Chandigarh ਦੇ ਸੈਕਟਰ ਪੱਚੀ ਦੇ ਵਿੱਚ ਦੇਰ ਰਾਤ ਇੱਕ ਵਾਕਿਆ ਹੋਇਆ। ਗੱਡੀ ਦੇ ਸ਼ੀਸ਼ੇ ਤੋੜ ਦਿੱਤੇ ਗਏ ਹੈ ਤੇ ਘਰ ਦੇ ਉੱਤੇ ਪੱਥਰਬਾਜ਼ੀ ਕੀਤੀ ਗਈ ਹੈ। ਦੇਖ ਸਕਦੇ ਹੋ ਤਸਵੀਰਾਂ ਮੌਕੇ ਤੇ ਲੱਗੇ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਚੁੱਕੀਆਂ ਨੇ। ਤਸਵੀਰਾਂ ਤੁਹਾਡੇ ਸਾਹਮਣੇ ਹੈ। ਸਵੇਰ ਦੇ ਪੰਜ ਵੱਜਣ ਜਾ ਰਹੇ ਹੈ ਤੇ ਦੇਖ ਸਕਦੇ ਹੋ ਇਹ ਜਿਹੜੇ ਨੌਜਵਾਨ ਹੈ ਇਹ ਪੁਲਿਸ ਚੌਂਕੀ ਪਹੁੰਚੇ ਨੇ ਸ਼ਿਕਾਇਤ ਕਰਨ। ਉਸ ਤੋਂ ਪਹਿਲਾਂ ਪੁਲਿਸ ਕੰਟਰੋਲ ਰੂਮ ਨੂੰ ਇੱਕ ਸੌ ਬਾਰਾਂ ਦੀ ਸ਼ਿਕਾਇਤ ਦਿੱਤੀ ਹੈ। ਦੇਖ ਸਕਦੇ ਹੋ ਇਹ ਦੋਨੇ ਨੌਜਵਾਨ ਹੈ, ਇਹ ਰਾਹੁਲ ਹੈ ਜਿਨ੍ਹਾਂ ਦੇ ਘਰ ਪੱਥਰਬਾਜ਼ੀ, ਇਹ ਮੁੰਡਾ ਜਿਹਦੇ ਗੱਡੀ ਦਾ ਸ਼ੀਸ਼ਾ ਤੋੜ ਦਿੱਤਾ ਗਿਆ। ਬੇਰੁਜ਼ਗਾਰੀ ਪਹਿਲਾਂ ਹੀ ਇੰਨੀ ਹੈ, ਛੋਟੀ ਮੋਟੀ ਗੱਲਾਂ ਨੂੰ ਲੈ ਕੇ ਪੱਥਰਬਾਜ਼ੀ ਕੀਤੀ ਗਈ ਜਿੱਥੇ ਇਸ ਨੌਜਵਾਨ ਦੀ ਗੱਡੀ ਦਾ ਸ਼ੀਸ਼ਾ ਤੋੜਤਾ। ਕੀ ਕਸੂਰ ਸੀ ਇਹ ਵੀ ਜਾਣਾਂਗੇ। ਹੁਣ ਉਹਦਾ ਖਾਮਿਆਜਾ ਇਸ ਨੌਜਵਾਨ ਨੂੰ ਭਰਨਾ ਪੈਣਾ ਜਿਸ ਦੀ ਗੱਡੀ ਦਾ ਸ਼ੀਸ਼ਾ ਤੋੜਤਾ। ਇਹਨਾਂ ਦੇ ਘਰ ਦੇ ਉੱਤੇ ਪੱਥਰਬਾਜ਼ੀ ਕੀਤੀ ਗਈ। ਕਿਸ ਗੱਲ ਨੂੰ ਲੈ ਕੇ ਵਿਵਾਦ ਸੀ, ਕਿਸ ਗੱਲ ਨੂੰ ਲੈ ਕੇ ਗੁੰਡਾਗਰਦੀ ਕੀਤੀ ਗਈ, ਇਹ ਤਾਂ ਹੁਣ ਉਹ ਇਨਸਾਨ ਖੁਦ ਦੱਸੇਗਾ ਜਿਹੜਾ ਇਸ ਤਸਵੀਰਾਂ ਦੇ ਵਿੱਚ ਕੈਦ ਹੈ। ਤਿੰਨ ਮੁੰਡੇ ਆਏ ਮੋਟਰਸਾਈਕਲ ਤੇ, ਪੱਥਰਬਾਜ਼ੀ ਕੀਤੀ ਦੋਵਾਂ ਨੇ, ਭੱਜੇ ਤੇ ਉਸ ਤੋਂ ਬਾਅਦ ਆਸਾਨੀ ਦੇ ਨਾਲ ਫਰਾਰ ਹੋ ਗਏ। ਤਸਵੀਰਾਂ ਤੁਹਾਡੇ ਸਾਹਮਣੇ ਹੈ ਸੀਸੀਟੀਵੀ ਦੀਆਂ। ਨਾਮ ਹੈ ਤੁਹਾਡਾ?
ਨਿਹਾਲ।
ਨਿਹਾਲ, ਕੀ ਕੰਮ ਕਰਦੇ ਹੋ?
ਟੈਕਸੀ ਦਾ ਕੰਮ ਹੈ।
ਟੈਕਸੀ ਕੰਮ ਹੈ।
ਹਾਂਜੀ।
ਕਿਹੜੀ ਗੱਡੀ ਹੈ ਤੁਹਾਡੀ?
ਇਨੋਵਾ।
ਇਨੋਵਾ। ਕੌਣ ਆ ਮੁੰਡੇ ਜਿਹੜੇ ਤੋੜ ਕੇ ਗਏ ਸ਼ੀਸ਼ੇ?
ਮੈਂ ਪੱਚੀ ਗਈ ਹੈ।
ਕਿਉਂ ਤੋੜ ਗਏ?
ਬਸ ਹੈ ਕੋਈ ਕੁਛ ਦੁਸ਼ਮਣੀ ਹੈ ਨਹੀਂ, ਕੁਛ ਨਹੀਂ ਹੋਇਆ ਮਤਲਬ।
कोई दुश्मनी नहीं जी, कोई
ਪੁਲਿਸ ਕੰਪਲੇਂਟ ਕਰੀ ਤੁਸੀਂ?
ਹਾਂ, ਕਰੀ ਹੈ। ਹੂੰ ਹੂੰ ਹਾਂਜੀ, ਇਨੋਵਾ।
ਗੱਡੀ ਇਨੋਵਾ ਹੈ ਕਿ ਸਾਰੇ ਸ਼ੀਸ਼ੇ ਤੋੜਦੇ ਇੱਕ ਪਿੱਛੇ ਵਾਲਾ?
पीछे है।
ਸਾਰੇ ਪਿੱਛੇ ਵਾਲਾ ਡਿੱਗੀ ਵਾਲਾ ਤੋੜਾ ਹੈ ਔਰ ਬੋਨਟ।
ਪਿੱਛੇ ਬੋਨਟ।
ਹੂੰ ਹੂੰ।
ਤੁਹਾਡਾ ਕੀ ਨਾਮ ਹੈ?
मेरा नाम विशाल है जी।
ਵਿਸ਼ਾਲ, ਕੀ ਕੰਮ ਕਰਦੇ ਹੋ?
मैं जी बैंक में काम करता हूँ।
ਕੀ ਹੋਇਆ ਕੀ?
ये हम सो रहे थे जी।
ਹੂੰ।
आ, ये दो पैंतीस पे आवाज़ आती है गड्डी शीशे तोड़ने की।
ਹੂੰ।
तो पापा जी आते हैं नीचे, मैं आता हूँ तो नीचे आके देखते हैं दो तीन लड़के थे जी।
ਹੂੰ। ਹੂੰ।
सीसीटीवी कैमरे में सारी फोटो आई है, लड़के पच्चीस के ही है, ठीक है जी। और गाड़ी के शीशे तोड़ गए। ये चाचा जी है, चाचा जी के घर पहले इनके हमला हुआ है, फिर हमारे घर हुआ है जी।
ਹੂੰ। ਅੱਛਾ, ਤੁਹਾਡੇ ਘਰ ਤੇ ਵੀ ਪੱਥਰਬਾਜ਼ੀ ਕੀਤੀ ਗਈ ਹੈ?
ਹਾਂਜੀ ਹਾਂਜੀ ਹਾਂਜੀ, ਚਾਰ ਦਿਨ ਪਹਿਲੇ ਵੀ ਹੋਈ ਸੀ।
ਤੁਹਾਡਾ ਕੀ ਨਾਮ ਹੈ?
ਮਨੀਸ਼ ਕੁਮਾਰ।
ਮਨੀਸ਼, ਅ, ਤੁਹਾਡੇ ਘਰ ਤੇ ਵੀ ਪਹਿਲਾਂ ਪੱਥਰਬਾਜ਼ੀ ਹੋਈ ਹੈ?
ਹਾਂਜੀ।
ਕਿਉਂ?
ਪਤਾ ਨਹੀਂ ਜੀ ਕਿਉਂ, ਕੋਈ ਕਿਸੇ ਨਾਲ ਦੁਸ਼ਮਣੀ ਨਹੀਂ ਹੈ, ਕੁਛ ਨਹੀਂ ਹੈ, ਕੁਛ ਕੋਈ ਜਾਣ ਪਛਾਣ ਨਹੀਂ ਹੈਗੀ, ਕੁਛ ਨਹੀਂ।
ਕੋਈ ਜਾਣ ਕੋਈ ਜਾਣ ਪਛਾਣ ਹੈ ਕਿਸੇ ਨਾਲ?
ਪਹਿਲੇ ਵੀ ਚਾਰ ਦਿਨ ਪਹਿਲੇ ਵੀ।
ਉਹ ਪੁਲ- ਪੁਲਿਸ ਕੰਪਲੇਂਟ ਹੈ ਤੁਹਾਡੀ?
ਨਹੀਂ, ਉਹ ਪਹਿਲੇ ਪੁਲਿਸ ਕੰਪਲੇਂਟ ਨਹੀਂ ਕਰੀ।
ਅੱਜ ਫੇਰ ਪੱਥਰਬਾਜ਼ੀ ਹੋਈ ਹੈ?
ਅੱਜ ਫੇਰ ਹੋਈ ਹੈ ਸਵੇਰੇ ਇੱਕ ਵੱਜ ਕੇ ਪੰਜ ਮਿੰਟ ਤੇ, ਦੋ ਵਜੇ ਲਮਸ਼ਮ।
ਨ- ਅ, ਦੇਰ ਰਾਤ?
ਹਾਂਜੀ ਜੀ, ਅੱਜ ਮੋਰਨਿੰਗ।
ਉਹ ਵੀ ਸ਼ਿਕਾਇਤ ਦਿੱਤੀ ਤੁਸੀਂ?
ਨਹੀਂ, ਉਹ ਅੱਜ ਹੁਣ ਦਿੱਤੀ ਹੈ ਜੀ।
उसकी नहीं देती।
ਹੁਣ ਦਿੱਤੀ ਹੈ। ਤੇ ਤੁਸੀਂ ਕੀ ਸ਼ਿਕਾਇਤ ਦਿੱਤੀ ਹੈ ਪੁਲਿਸ ਨੂੰ?
अच्छा, ये वो कंप्लेंट कर रखी है जी, सौ नंबर पे कंप्लेंट करी थी।
ਹੂੰ।
वो I P C R वाले लिख के लेके गए सब कुछ।
ਹੂੰ।
वो कह रहे सुबह चौंकी में, वो कह रहे थे अभी चले जाओ। हमने यहाँ पे कंप्लेंट करवाई है। बाकी सुबह आएगी, अब देखते हैं कार्रवाई होगी।
ਵੀਡੀਓ ਕਿਹੜੀ ਹੈ ਜਿਹੜੀ ਤੁਸੀਂ ਦਿਖਾਣ ਜਾ ਰਹੇ?
वीडियो जी है।
ਦੇਖ ਸਕਦੇ ਹੋ ਇਹ ਉਹੀ ਤਸਵੀਰਾਂ ਨੇ ਸੀਸੀਟੀਵੀ ਦੀਆਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਹਾਂ।
ये वीडियो जी।
ਦੇਖ ਸਕਦੇ ਹੋ ਇਹ ਮੁੰਡਿਆਂ ਵੱਲੋਂ ਖੁੱਲ੍ਹੇਆਮ ਗੁੰਡਾਗਰਦੀ ਕੀਤੀ ਗਈ ਹੈ, ਤੋੜ-ਫੋੜ ਕੀਤੀ ਗਈ ਹੈ। ਇਹੀ ਮੁੰਡੇ ਗੱਡੀ ਦਾ ਸ਼ੀਸ਼ਾ ਤੋੜ ਕੇ ਗਏ ਨੇ।
ਵਿਸ਼ਾਲ ਵੱਲੋਂ ਸੰਗੀਨ ਆਰੋਪ ਜਿਹੜੇ ਇਹ ਮੁੰਡਿਆਂ ਤੇ ਲਗਾਏ ਜਾ ਰਹੇ ਨੇ, ਇਹ ਮੁੰਡਿਆਂ ਵੱਲੋਂ ਹੀ ਗੱਡੀ ਦਾ ਸ਼ੀਸ਼ਾ ਤੋੜਿਆ ਤੇ ਘਰ ਤੇ ਉੱਥੇ ਪੱਥਰਬਾਜ਼ੀ ਕੀਤੀ ਹੈ। ਇਹ ਤਾਂ ਹੁਣ ਪੁਲਿਸ ਤਫਤੀਸ਼ ਦੀ ਗੱਲ ਹੈ ਕਿ ਕਿੰਨੀ ਕੁ ਸੱਚਾਈ ਹੈ। ਫਿਲਹਾਲ ਵਿਸ਼ਾਲ ਨੇ ਜਿਹੜੀ ਸੀਸੀਟੀਵੀ ਕੈਮਰੇ ਦੀ ਤਸਵੀਰਾਂ ਪੁਲਿਸ ਦੇ ਹਵਾਲੇ ਕਰ ਦਿੱਤੀਆਂ ਤੇ ਜਿਹੜੀ ਸਾਡੇ ਸਕਰੀਨ ਤੇ ਚੱਲ ਰਹੀਆਂ ਇਹ ਤਸਵੀਰਾਂ ਨੇ ਸੈਕਟਰ ਪੱਚੀ ਦੀਆਂ। ਇਹ ਮੁੰਡਾ ਕਿੱਥੇ ਦੇ ਰਹਿਣ ਵਾਲੇ ਆ?
ट्वेंटी फाइव सेक्टर, पच्चीस सेक्टर ਦਾ है जी।
ਹੂੰ ਕੋਈ ਦੁਸ਼ਮਣੀ ਦੇ ਨਾਲ?
कोई दुश्मनी है, कोई रंजिश नहीं है जी, कोई कुछ नहीं है जी। आज हमारी गाड़ी टूटी है, कल घर पे भी पत्थर मार सकते हैं। हमारी फैमिली रहती है घर पे, किसी को कुछ मार दिया। हम ड्यूटी पे जाते हैं, पापा ड्यूटी पे जाते हैं, मेरे चाचा जाते हैं।
ਤਾਂ ਫਿਰ ਉਹਨਾਂ ਦੇ ਘਰ ਦੇ ਤਾਂ ਪਹਿਲੇ ਹੀ ਪੱਥਰ ਵੱਜ ਗਏ ਆ।
हाँ जी, ठीक है जी। कल कल आपको और कुछ हो गया, फिर हम तो क्या करेंगे?
ਪੁਲਿਸ ਕੀ ਕਹਿ ਰਹੀ ਹੈ ਹੁਣ ਤੁਸੀਂ ਕਹਿ ਸੁਬਹ ਆਏਂਗੇ?
ये कल सुबह आएगी जी। हाँ जी, हम नहीं जाएंगे।
ਹੁਣ ਨਹੀਂ ਜਾ ਕੇ ਦੇਖਿਆ ਇਹਨਾਂ ਨੇ?
नहीं, वो पीसीआर वाले, वो तो बिट वाले आए थे जी, आए थे।
पीट वाले आए थे जी।
ਬੀਟ ਵਾਲੇ ਜਿਹੜੇ ਅਧਿਕਾਰੀ ਮੁਲਾਜ਼ਮ ਹੈ, ਮੌਕੇ ਤੇ ਪਹੁੰਚ ਗਏ ਨੇ। ਹੁਣ ਜਿਹੜਾ ਥਾਣਾ ਪੁਲਿਸ ਦੇ ਆਫੀਸਰ ਹੈ, ਇਹ ਕਹਿੰਦੇ ਸਵੇਰੇ ਜਾਂਚ ਕੀਤੀ ਜਾਏਗੀ। ਫਿਲਹਾਲ ਦੇਖ ਸਕਦੇ ਹੋ ਤਸਵੀਰਾਂ, ਛੋਟੀ ਮੋਟੀ ਗੱਲਾਂ ਨੂੰ ਲੈ ਕੇ ਕਿੱਦਾਂ ਗੁੰਡਾਗਰਦੀ ਕੀਤੀ ਜਾਂਦੀ ਹੈ। ਇਹ ਤਸਵੀਰਾਂ ਤੁਹਾਡੇ ਸਾਹਮਣੇ ਹੈ। ਗੱਡੀ ਇਨਸਾਨ ਕਿਸ ਤਰ੍ਹਾਂ ਲੈਂਦਾ, ਕਿੱਦਾਂ ਕਮਾਈ ਕਰਦਾ, ਕਿੱਦਾਂ ਉਸ ਪੈਸੇ ਨੂੰ ਇਕੱਠਾ ਕਰਦਾ, ਫਿਰ ਇੱਕ ਗੱਡੀ ਜਿਹੜਾ ਜੁਗਾੜ ਹੈ ਉਹ ਆਪਣਾ ਰੋਜ਼ਗਾਰ ਦਾ ਕਰਦਾ। ਦੇਖੋ, ਤੋੜ ਦੇਵੇ ਕਿਸੇ ਨਾ ਕਿਸੇ ਤਕਲੀਫ ਤਾਂ ਹੁੰਦੀ ਹੈ, ਲੇਕਿਨ ਬੇਬੁਨਿਆਦ ਜੇ ਕਿਸੇ ਦੀ ਗੱਡੀ ਤੋੜ ਦਿੱਤੀ ਜਾਵੇ, ਤੁਸੀਂ ਕਮੈਂਟ ਦੇ ਵਿੱਚ ਦੱਸ ਸਕਦੇ ਹੋ ਕਿੱਦਾਂ ਦਾ ਲੱਗਦਾ। ਖੁੱਲ੍ਹੇਆਮ ਗੁੰਡਾਗਰਦੀ ਕੀਤੀ ਗਈ ਹੈ। ਦੇਖ ਸਕਦੇ ਹੋ, ਨਾ ਹੀ ਕਿਸੇ ਨਾਲ ਦੁਸ਼ਮਣੀ, ਨਾ ਹੀ ਕਿਸੇ ਨਾਲ ਕੁਛ, ਫਿਰ ਵੀ ਘਰ ਦੇ ਬਾਹਰ ਖੜੀ ਦਾ ਗੱਡੀ ਦਾ ਸ਼ੀਸ਼ਾ ਤੋੜਤਾ ਤੇ ਇਹਨਾਂ ਦੇ ਘਰ ਤੇ ਪੱਥਰਬਾਜ਼ੀ ਕੀਤੀ ਗਈ। ਫਿਲਹਾਲ ਹੁਣ ਪੁਲਿਸ ਜਾਂ ਜਾਂਚ ਦੀ ਗੱਲ ਹੈ। ਜਿਹੜੀ ਸੀਸੀਟੀਵੀ ਇਹਨਾਂ ਨੇ ਪੁਲਿਸ ਦੇ ਹਵਾਲੇ ਕੀਤੀ ਹੈ, ਜਿਹੜੇ ਮੁੰਡੇ ਦਾ ਨਾਮ ਦੱਸ ਰਹੇ ਆ, ਉਹਨਾਂ ਤੇ ਸੰਗੀਨ ਆਰੋਪ ਲੱਗੇ ਨੇ। ਹੁਣ ਪੁਲਿਸੀਆ ਤਫਤੀਸ਼ ਦੇ ਦੌਰਾਨ ਕੀ ਕੁਝ ਨਿਕਲ ਕੇ ਆਂਦਾ, ਇਹ ਹੁਣ ਆਉਣ ਵਾਲਾ ਸਮੇਂ ਦੱਸੇਗਾ। ਆਪਣੇ ਸਹਿਯੋਗੀ ਅੰਕਿਤ ਦਾ ਰਮੇਸ਼ ਕੁਮਾਰ, Star News Chandigarh.